ਪਿੰਡਾਂ 'ਚ ਅਸੀਂ ਆਮ ਆਦਮੀ ਪਾਰਟੀ ਦਾ, ਭਗਵੰਤ ਮਾਨ ਦੀ ਸਰਕਾਰ ਦਾ ਕੋਈ ਵੀ ਮੰਤਰੀ, ਕੋਈ ਵੀ ਐਮਐਲਏ, ਕੋਈ ਵੀ ਆਗੂ ਪਿੰਡਾਂ 'ਚ ਵੜਨ ਨਹੀਂ ਦੇਣਾ। ਜੇ ਕੋਈ ਆਇਆ ਤਾਂ ਆਪਣਾ ਬਿੱਲਾ ਕਰਕੇ ਆਵੇ, ਕਾਲਿਆਂ ਝੰਡੇ ਨਾਲ ਉਹਦਾ ਰੋਸ ਵਿਖਾਵਾ ਕੀਤਾ ਜਾਊਗਾ ਤੇ ਵਿਰੋਧ ਕੀਤਾ ਜਾਊਗਾ। ਇਸ ਤੋਂ ਇਲਾਵਾ ਇਹਨਾਂ ਫੈਸਲਾ ਕੀਤਾ 28 ਮਾਰਚ ਨੂੰ ਜੋ ਸੰਯੁਕਤ ਕਿਸਾਨ ਮੋਰਚੇ ਵੱਲੋਂ ਪੂਰੇ ਪੰਜਾਬ ਦੇ ਡੀਸੀ ਦਫ਼ਤਰਾਂ ਅੱਗੇ ਭਗਵੰਤ ਮਾਨ ਦੇ ਜ਼ਬਰ ਦੇ ਖਿਲਾਫ, ਅਤਿਆਚਾਰ ਦੇ ਖਿਲਾਫ ਤੇ ਜਿਹੜੀ ਉਹਨੇ ਕਰਤੂਤ ਕੀਤੀ ਹੈ, ਜਿਹੜੀ ਕਮੀਨਗੀ ਕੀਤੀ ਆ, ਜਿਹੜਾ ਵਿਸ਼ਵਾਸਘਾਤ ਕੀਤਾ, ਮੀਟਿੰਗ ਸੱਦ ਕੇ ਉੱਥੇ ਮੰਤਰੀਆਂ ਨਾਲ, ਕੇਂਦਰੀ ਮੰਤਰੀਆਂ ਨਾਲ ਮੀਟਿੰਗ ਕਰਦੇ ਆਗੂਆਂ ਨੂੰ ਗ੍ਰਿਫਤਾਰ ਕੀਤਾ ਵਾ। ਉਸ ਦੇ ਵਿਰੋਧ ਦੇ ਵਿੱਚ ਉਹ ਜਿਹੜਾ ਧਰਨੇ ਦਿੱਤੇ ਜਾ ਰਹੇ ਆ, ਜੋ ਸਮਾਨ ਦੀ ਭੰਨ ਤੋੜ ਕੀਤੀ ਹੈ, ਸ਼ੰਭੂ ਖਨੌਰੀ ਬਾਰਡਰਾਂ ਤੇ ਅਤਿਆਚਾਰ ਕੀਤਾ, ਉਹ ਜੋ ਧਰਨੇ ਜੋ ਸੰਯੁਕਤ ਕਿਸਾਨ ਮੋਰਚੇ ਵੱਲੋਂ ਦਿੱਤੇ ਜਾ ਰਹੇ ਆ, ਉਹਦੇ 'ਚ ਦੋਨਾਂ ਫੋਰਮਾਂ ਵੱਲੋਂ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਵੱਲੋਂ ਫੈਸਲਾ ਕੀਤਾ ਗਿਆ ਕਿ ਬਹੁਤ ਵੱਡੀ ਗਿਣਤੀ 'ਚ ਸ਼ਮੂਲੀਅਤ ਕੀਤੀ ਜਾਵੇਗੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੀ ਅਗਵਾਈ ਹੇਠ। ਇਹ ਪੂਰੇ ਪੰਜਾਬ 'ਚ ਫੈਸਲਾ ਵਾ ਤੇ ਜ਼ਿਲ੍ਹਾ ਜਲੰਧਰ 'ਚ ਵੀ ਵੱਡੀ ਗਿਣਤੀ 'ਚ ਜਾਣਗੇ। ਇਸ ਤੋਂ ਇਲਾਵਾ 31 ਮਾਰਚ ਨੂੰ ਜੋ ਦੋਨਾਂ ਫੋਰਮਾਂ ਦਾ ਫੈਸਲਾ ਵਾ ਕਿ ਪੰਜਾਬ ਭਰ ਦੇ ਜੋ ਮੰਤਰੀ ਆ, ਬਾਕੀ ਉਹਨਾਂ ਦੇ ਜੋ ਵੀ ਐਮਐਲਏ ਵਗੈਰਾ ਹੈਗੇ ਆ ਜਾਂ ਕੋਈ ਰਾਜ ਸਭਾ ਦਾ ਮੈਂਬਰ ਆ, ਉਹਨਾਂ ਦੇ ਘਰਾਂ ਅਗਾੜੀ ਜਿਹੜੇ ਆ ਧਰਨੇ ਦਿੱਤੇ ਜਾਣੇ ਆ। ਉਹ ਧਰਨੇ ਇਸੇ ਕਰਕੇ ਦਿੱਤੇ ਜਾਣੇ ਆ, ਜੋ 28 ਤਰੀਕ ਦੀ ਮੰਗ ਆ, ਜਿਹੜਾ ਜ਼ਬਰ ਵਿਰੋਧੀ ਐਕਸ਼ਨ ਆ। ਇਸ ਤਰ੍ਹਾਂ 31 ਮਾਰਚ ਦਾ ਜਿਹੜੇ ਧਰਨੇ, ਉਹਨਾਂ ਦੀ ਵੀ ਇਹੀ ਮੰਗ ਆ ਕਿ ਜਿਹੜੇ ਫੜੇ ਹੋਏ ਕਿਸਾਨ ਆਗੂ, ਜਿਹੜੇ ਧੋਖੇ ਨਾਲ ਫੜੇ ਹੋਏ ਆ, ਜਿੰਨੇ ਵੀ ਹੁਣ ਅੰਦਰ ਆ, ਉਹ ਸਾਰੇ ਤੁਰੰਤ ਰਿਹਾਅ ਕੀਤੇ ਜਾਣ ਤੇ ਜਿਹੜਾ ਕਰੋੜਾਂ ਰੁਪਈਆਂ ਦਾ ਸਮਾਨ ਸ਼ੰਭੂ ਖਨੌਰੀ ਬਾਰਡਰਾਂ ਤੇ ਚੋਰੀ ਕੀਤਾ ਵਾ, ਭੰਨਿਆ ਵਾ, ਤੋੜਿਆ ਵਾ, ਐਮਐਲਏ ਜਿਹੜਾ ਘਨੌਰ ਆ ਗੁਰਲਾਲ, ਉਹਦੇ ਰਿਸ਼ਤੇਦਾਰਾਂ ਦੇ ਘਰੋਂ ਮਿਲਿਆ, ਉਹਦੇ ਜੋ ਉੱਥੇ ਸਰਪੰਚ ਉਹਨਾਂ ਦੇ ਘਰੋਂ ਮਿਲੇ ਆ, ਉਹਨਾਂ ਦੇ ਖਿਲਾਫ ਐਫਆਈਆਰ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ ਤੇ ਗੁਰਲਾਲ ਘਨੌਰ ਨੂੰ ਬਰਤਰਫ ਕੀਤਾ ਜਾਵੇ ਵਿਧਾਨ ਸਭਾ ਦੀ ਮੈਂਬਰਸ਼ਿਪ ਤੋਂ, ਤੇ ਜਿੰਨਾ ਇਹ ਕਰੋੜਾਂ ਰੁਪਈਆਂ ਦਾ ਸਮਾਨ ਹੈ, ਉਹਦੀ ਸਾਰੀ ਭਰਪਾਈ ਕੇਂਦਰ ਪੰਜਾਬ ਸਰਕਾਰ ਕਰੇ। ਇਹ ਸਾਰੀਆਂ ਜਿੰਨੀਆਂ ਵੀ ਮੰਗਾਂ ਜ਼ਬਰ ਵਿਰੋਧੀ ਹੈਗੀਆਂ ਵਾ, ਇਹ ਉਸ ਮੋਰਚੇ ਦੀਆਂ ਮੰਗਾਂ ਆਪਣੇ ਦੀਆਂ 31 ਮਾਰਚ ਨੂੰ ਜਿਹੜੇ ਧਰਨੇ ਦਿੱਤੇ ਜਾਣੇ ਆ। ਜੇ ਮੰਗਾਂ ਨਾ ਮੰਨੀਆਂ ਗਈਆਂ ਉਦੋਂ ਤੱਕ, ਤੇ ਇਹ ਮੋਰਚੇ ਪੱਕੇ ਮੋਰਚੇ ਤਬਦੀਲ ਕੀਤੇ ਜਾ ਸਕਦੇ ਆ, ਕਰ ਦਿੱਤੇ ਜਾਣਗੇ। ਇਹ ਇਹਨਾਂ ਅਗਾੜੀ ਸਾਰਾ ਪ੍ਰੋਗਰਾਮ ਇਹਨਾਂ ਨੇ ਪਾਸ ਕਰ ਲਿਆ ਜ਼ਿਲ੍ਹਾ ਜਲੰਧਰ ਦੀ ਜ਼ਿਲ੍ਹਾ ਕਮੇਟੀ ਨੇ, ਤੇ ਚੜ੍ਹਦੀ ਕਲਾ ਨਾਲ ਇਹ ਪਿੰਡਾਂ 'ਚ ਕਿਸਾਨਾਂ, ਮਜ਼ਦੂਰਾਂ, ਨੌਜਵਾਨ ਬੀਬੀਆਂ ਦੇ ਵਿੱਚ ਜਾਣਗੇ, ਉਹਨਾਂ ਦੀਆਂ ਕਮੇਟੀਆਂ ਬਣਾਉਣਗੇ, ਉਹਨਾਂ ਨੂੰ ਜਾਗਰਤ ਕਰਨਗੇ ਕਿ ਕਿਸ ਤਰੀਕੇ ਨਾਲ ਕਾਰਪੋਰੇਟ ਦਾ ਹਮਲਾ ਹੋ ਰਿਹਾ। ਉਸ ਕਾਰਪੋਰੇਟ ਲੌਬੀ ਆ ਜਿਹੜੀ ਅਮਰੀਕਾ ਦੀਆਂ ਜਿਹੜੀਆਂ ਸੰਸਥਾਵਾਂ ਵਾ, ਮੁਦਰਾ ਫੰਡ, ਆਪਣਾ ਵਿਸ਼ਵ ਵਪਾਰ ਸੰਸਥਾ, ਵਿਸ਼ਵ ਬੈਂਕ, ਉਹਨਾਂ ਦੇ ਨਿਰਦੇਸ਼ਾਂ ਤਹਿਤ ਜੋ ਸਾਰਾ ਜਿਹੜਾ ਵਾ ਕਾਰੋਬਾਰ ਕਿਸਾਨਾਂ ਦਾ, ਮਜ਼ਦੂਰਾਂ ਦਾ, ਦੁਕਾਨਦਾਰਾਂ ਦਾ, ਮੁਲਾਜ਼ਮਾਂ ਦਾ ਸਾਰਾ ਖੋਹਿਆ ਜਾ ਰਿਹਾ, ਤਬਾਹ ਕੀਤਾ ਜਾ ਰਿਹਾ, ਸਾਰੇ ਸਮਾਜ ਦੇ ਉੱਤੇ ਹਮਲਾ ਕੀਤਾ ਜਾ ਰਿਹਾ ਉਹਨਾਂ ਵੱਲੋਂ, ਜਿਹੜੀਆਂ ਨੀਤੀਆਂ ਲੈ ਕੇ ਆ ਰਹੇ ਆ ਉਹ ਵਰਲਡ ਵਾਈਡ, ਉਹਦੇ ਖਿਲਾਫ ਜਿਹੜੇ ਆ ਇਹ ਪਿੰਡਾਂ 'ਚ ਪ੍ਰਚਾਰ ਕਰਨਗੇ, ਆਪਣੇ ਕਿਸਾਨਾਂ ਦਾ ਕਿੱਤਾ, ਮਜ਼ਦੂਰਾਂ ਦਾ, ਨੌਜਵਾਨਾਂ ਦਾ ਤੇ ਨਾਲ ਆਪਣੇ ਜਿਹੜੇ ਆ ਦੁਕਾਨਦਾਰਾਂ ਦਾ ਕਿੱਤਾ ਬਚਾਉਣ ਲਈ ਤੇ ਲੋਕਾਂ ਨੂੰ ਜਾਗਰਤ ਕਰਕੇ ਮੈਦਾਨ 'ਚ ਲਿਆਉਣਗੇ। ਇਹ ਇਹਨਾਂ ਨੇ ਸਾਰੇ ਅੱਜ ਮਤੇ ਪਾਸ ਕੀਤੇ ਆ ਤੇ ਚੜ੍ਹਦੀ ਕਲਾ ਨਾਲ ਲੜਾਈ ਲੜਨੀ ਆ ਤੇ ਹਰ ਹਾਲ ਜਿੱਤਣੀ ਆ ਤੇ ਆਪਣਾ ਲੜਾਈ ਜਿੱਤਣੀ ਆ ਤੇ ਲੜਨੀ ਆ। ਸਾਰੇ ਹੀ ਪੰਜਾਬ ਦੇ ਕਿਸਾਨ ਮਜ਼ਦੂਰਾਂ ਨੂੰ ਅਪੀਲ ਆ, ਵੱਧ ਚੜ੍ਹ ਕੇ 28 ਤਰੀਕ ਨੂੰ ਵੀ ਤੇ 31 ਤਰੀਕ ਨੂੰ ਵੀ ਮੋਰਚਿਆਂ 'ਚ ਸ਼ਾਮਲ।